ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਦਿਨਾਂ ਦੀ ਸੋਚ ਵਿਚਾਰ ਤੇ ਜੋ ਮਨ ਤੇ ਬੜਾ ਵੱਡਾ ਬੋਝ ਸੀ, ਜਿਸ ਦਿਨ ਦਰਬਾਰ ਸਾਹਿਬ ਵਿਖੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਉੱਤੇ ਗੋਲੀਕਾਂਡ ਹੋਈ ਆ, ਮੈਂ ਉਸ ਵੇਲੇ ਬਿਲਕੁਲ ਨਾਲ ਹੀ ਪਿਛਲੇ ਬੰਨੇ ਇਹਨਾਂ ਨੂੰ ਫਤਿਹ ਬੁਲਾ ਕੇ ਲੰਘਿਆ ਹੀ ਆ ਤੇ ਬਰਾਂਡੇ 'ਚ ਉਤਰਨ ਤੋਂ ਪਹਿਲਾਂ ਹੀ ਇਸ ਗੱਲ ਦਾ ਰੌਲਾ ਪੈ ਗਿਆ। ਬੜੀ ਮਨ ਨੂੰ ਹੈਰਾਨੀ ਹੋਈ ਔਰ ਦਿਮਾਗ ਦੇ ਵਿੱਚ ਇਸ ਗੱਲ ਦਾ ਪ੍ਰਸ਼ਨ ਸੀ ਕਿ ਇਹ ਕੌਮ ਸਾਡੀ ਕਿੱਧਰ ਜਾ ਰਹੀ ਹੈ। ਇੱਕ ਬੰਨੇ ਤੇ ਕੱਲਾ ਸ਼੍ਰੋਮਣੀ ਅਕਾਲੀ ਦਲ ਤੇ ਉਹਦੇ ਵਰਕਰ ਹੀ ਨਹੀਂ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਪਾਬੰਦ ਰਹਿੰਦੇ ਨੇ, ਜੋ ਉਹਨਾਂ ਵੱਲੋਂ ਸੰਦੇਸ਼ ਆਉਂਦਾ ਆ ਉਹਦੇ ਅੱਗੇ ਸਿਰ ਨਿਵਾਉਂਦੇ ਨੇ। ਬਾਦਲ ਸਮੇਤ ਸਾਰੀ ਲੀਡਰਸ਼ਿਪ ਨੇ ਸਿਰ ਝੁਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਪ੍ਰਵਾਨ ਕੀਤਾ। ਇਹ ਨੀਗਾ ਕਿ ਗਲਤੀਆਂ ਆਪ ਕੀਤੀਆਂ ਸੀ, ਗਲਤੀਆਂ ਸਰਕਾਰ ਦੇ ਸਮੇਂ ਹੋਈਆਂ, ਉਸ ਸਮੇਂ ਦੇ ਵਿੱਚ ਜੇ ਗਲਤੀਆਂ ਹੋ ਗਈਆਂ ਤੇ ਉਹਨਾਂ ਨੂੰ ਪ੍ਰਵਾਨ ਕੀਤਾ। ਕੋਈ ਸੁਖਬੀਰ ਸਿੰਘ ਬਾਦਲ ਨੇ ਆਪਣੇ ਹੱਥੀਂ ਕੋਈ ਗਲਤੀਆਂ ਨਹੀਂ ਕੀਤੀਆਂ। ਅੱਜ ਘਰ ਚਲਾਉਂਦਿਆਂ ਘਰ ਦੇ ਵਿੱਚ ਕਈ ਗਲਤੀਆਂ ਹੋ ਜਾਂਦੀਆਂ ਨੇ ਔਰ ਆਪਾਂ ਮੰਨਦੇ ਹਾਂ ਕਿ ਸਟੇਟ ਦਾ ਰਾਜ ਭਾਗ ਕਰਦਿਆਂ ਕਈ ਤਰ੍ਹਾਂ ਦੀ ਵਾਧੇ ਘਾਟੇ ਪਿਛਲੀਆਂ ਸਰਕਾਰਾਂ ਵਿੱਚ ਵੀ ਸਾਹਮਣੇ ਆਏ ਨੇ ਤੇ ਅੱਜ ਦੀ ਸਰਕਾਰ ਵਿੱਚ ਵੀ ਤੁਸੀਂ ਵੇਖ ਲਓ ਕਿ ਸਾਡੇ ਸਰਕਾਰ 'ਚ ਅਕਾਲੀ ਦਲ ਦੀ 'ਚ ਜਿਹੜੀ ਬੇਅਦਬੀਆਂ ਹੋਈਆਂ ਸੀ, ਅੱਜ ਉਹਦੇ ਨੂੰ ਬਹੁਤ ਵੱਡੇ ਕਾਂਡ ਜਿਹੜੇ ਨੇ, ਜਿਵੇਂ ਕਪੂਰਥਲਾ ਕਾਂਡ, ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਭੰਗ ਹੋਣਾ, ਉੱਥੇ ਇੱਕ ਪੁਲਿਸ ਦਾ ਮੁਲਾਜ਼ਮ ਮਰ ਜਾਣਾ, ਉੱਥੇ ਗੋਲੀਆਂ ਚੱਲਣੀਆਂ, ਉਸ ਤੋਂ ਪਿੱਛੋਂ ਕਿੰਨੇ ਥਾਵਾਂ ਦੇ ਉੱਤੇ ਬੇਅਦਬੀਆਂ ਹੋਈਆਂ ਨੇ। ਤੇ ਇਹ ਜਿਹੜੇ ਲੋਕ ਨੇ ਜਿਹੜੇ ਏਜੰਸੀਆਂ ਦੇ ਹੱਥ ਠੋਕੇ ਬਣ ਗਏ ਨੇ। ਪਿਛਲੀ ਹਿਸਟਰੀ ਜਦੋਂ ਕੌਮ ਦੀ ਵੇਖਦੇ ਆ, ਉਦੋਂ ਵੀ ਗੁਰੂ ਮਹਾਰਾਜ ਵੱਲ ਧਿਆਨ ਕਰਕੇ ਸੋਚੀਦਾ ਕਿ ਸੱਚੇ ਪਾਤਸ਼ਾਹ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਗਦਾਰਾਂ ਦੇ ਕਰਕੇ ਗਿਆ ਤੇ ਅੱਜ ਤੱਕ ਕੌਮ ਪੈਰੀਂ ਨਹੀਂ ਖੜ ਸਕੀ। ਤੇ ਅੱਜ ਇਹ ਜੋ ਚੱਲ ਰਿਹਾ ਆ ਕੌਮ ਦੇ ਨਾਲ, ਕੌਮ ਦੇ ਵਿੱਚ, ਕੌਮ ਦੇ ਲੋਕਾਂ ਦੇ ਕੋਲੋਂ ਜਿਨ੍ਹਾਂ ਦੇ ਬੜੇ ਖੂਬਸੂਰਤ ਚਿਹਰੇ ਨੇ, ਬੜੇ ਗੁਰਸਿੱਖ ਨਜ਼ਰ ਆਉਂਦੇ ਨੇ, ਪਰ ਜਿਹੜੀਆਂ ਉਹਨਾਂ ਦੀਆਂ ਕਾਰਵਾਈਆਂ ਸਿੱਖ ਵਿਰੋਧੀ, ਕੌਮ ਵਿਰੋਧੀ, ਜਿਹੜੇ ਸਾਡੇ ਕੌਮ ਨੂੰ ਤੇ ਧਰਮ ਨੂੰ ਖਤਮ ਕਰ ਦੇਣਾ ਚਾਹੁੰਦੇ ਨੇ। ਅਕਾਲੀ ਦਲ ਨੇ ਪਿੱਛੇ ਸਟੈਂਡ ਲਿਆ, ਇਸ ਕਰਕੇ ਸਟੈਂਡ ਲਿਆ ਕਿ ਅਸੀਂ ਕੋਈ ਅਲਾਇੰਸ ਨਹੀਂ ਕਰਨਾ, ਕਿਉਂਕਿ ਸਾਡੀਆਂ ਗੱਲਾਂ, ਸਾਡੇ ਮਸਲਿਆਂ ਵਾਲੇ ਬੰਨੇ ਕੋਈ ਸੈਂਟਰ ਗੌਰਮੈਂਟ ਧਿਆਨ ਨਹੀਂ ਦੇ ਰਹੀ। ਕਾਂਗਰਸ ਨੇ ਵੀ ਉਹ ਕੁਝ ਕੀਤਾ, ਬੀਜੇਪੀ ਵੀ ਉਸੇ ਰਾਹਾਂ ਦੇ ਉੱਤੇ ਆ, ਪੰਜਾਬ ਗੌਰਮੈਂਟ ਜਿਹੜੀ ਆ ਉਹ ਕੋਈ ਕਸਰ ਹੀ ਨਹੀਂ ਛੱਡ ਰਹੀ। ਔਰ ਮੈਂ ਸਮਝਦਾ ਆ ਕਿ ਇਸ ਗੱਲ ਨੂੰ ਸੰਜੀਦਗੀ ਨਾਲ ਸੋਚਣ ਦੀ ਲੋੜ ਆ। ਜਿਹੜੇ ਸਾਡੇ ਲੋਕ ਅੱਜ ਸਟਰੀਟ ਜਿਹੜੇ ਨੇ, ਜਿਸ ਤਰ੍ਹਾਂ ਆਮ ਪਿੰਡਾਂ ਦੇ ਵਿੱਚ ਸਟਰੀਟ ਬਾਰਕਿੰਗ ਬਾਰਕਿੰਗ ਹੁੰਦੀ ਆ, ਉਹ ਡੌਗ ਬਾਰਕਿੰਗ ਜਿਹੜੀ ਆ ਨਾ, ਉਹ ਬਹੁਤ ਵੱਧ ਗਈ ਆ। ਕੋਈ ਬੰਦਾ ਨਹੀਂ ਸੋਚਦਾ ਕਿ ਕੋਈ ਸਾਹਮਣੇ ਕੋਈ ਲੀਡਰ ਬੜੀ ਦਲੀਲ ਦੇ ਨਾਲ ਰਿਕਾਰਡ ਦੇ ਮੁਤਾਬਕ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਤੁਸੀਂ ਵਾਹਿਯਾਤ ਪੁਣਾ, ਫੇਕ ਆਈਡੀਆਂ ਪਾ ਪਾ ਕੇ। ਉਹਨਾਂ ਨੂੰ ਇਹ ਸ਼ਾਇਦ ਭੁਲੇਖਾ ਆ ਕਿ ਉਹਨਾਂ ਦੀਆਂ ਇਹਨਾਂ ਕਰਤੂਤਾਂ ਦੇ ਉੱਤੇ ਕੋਈ ਅਮਲ ਕਰੂਗਾ। ਸੋਸ਼ਲ ਮੀਡੀਆ ਦਾ ਸਵਾਦ ਉਹ ਜ਼ਰੂਰ ਵੇਖ ਸਕਦੇ ਨੇ, ਪਰ ਉਹਨਾਂ ਦੀਆਂ ਇਹਨਾਂ ਚਾਲਾਂ ਨੂੰ ਹਰ ਇੱਕ ਆਦਮੀ ਸਮਝਦਾ। ਜੇਕਰ ਸਰਦਾਰ ਸਤਵੰਤ ਸਿੰਘ ਅਗਵਾਨ ਦੇ ਭਰਾ ਦੀ ਵੀਡੀਓ ਵੇਖੋ, ਜੇ ਉਹ ਬੀਬੀ ਅਵਤਾਰ ਸਿੰਘ ਰੂਪੋ ਵਾਲੀ ਸ਼ਹੀਦ ਦੀ ਬੇਟੀ ਦੇ ਬਾਰੇ ਉਹਦੀ ਵੀਡੀਓ ਵੇਖੋ, ਤੇ ਚੰਦ ਉਹ ਲੋਕ ਜਿਹੜੇ ਆਪਣੇ ਆਪ ਨੂੰ ਬੜਾ ਵੱਡਾ ਉਹ ਸਿੰਪਥੀ ਉਹਨਾਂ ਲੋਕਾਂ ਦੀ ਲੈਣਾ ਚਾਹੁੰਦੇ ਨੇ ਜਿਹੜੇ ਸਰਕਾਰਾਂ ਦੇ ਇਸ਼ਾਰਿਆਂ ਦੇ ਉੱਤੇ ਨੱਚਦੇ ਨੇ। ਸੋ ਮੈਂ ਬੜਾ ਜ਼ੋਰ ਦੇ ਕੇ ਇਸ ਗੱਲ ਨੂੰ ਕੰਡੈਮ ਕਰਦਾ ਔਰ ਗੁਰੂ ਰਾਮਦਾਸ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਸੀ, ਤਦੇ ਕਰਕੇ ਉਹਨਾਂ ਦਾ ਐਡਾ ਵੱਡਾ ਬਚਾਅ ਹੋਇਆ। ਔਰ ਐਡਮਿਨਿਸਟ੍ਰੇਸ਼ਨ ਜਿਹੜੀ ਨੇ ਬੜੀ ਹੀ ਬੇਸ਼ਰਮੀ ਦੇ ਨਾਲ ਇਹ ਗੱਲ ਕੀਤੀ ਆ ਕਿ ਸਿੰਪਥੀ ਲੈਣ ਦੀ ਗੱਲ ਜਿਹੜੀ ਆ, ਹਰ ਇੱਕ ਬੰਦੇ ਨੇ ਫਿਟਕਾਂ ਪਾਈਆਂ ਨੇ ਗੱਲ ਸੁਣ ਕੇ। ਇੱਕ ਆਦਮੀ ਜੋ ਸਾਹਮਣੇ ਰੱਬ ਦਾ ਨਾਂ ਲੈ ਰਿਹਾ ਆ, ਆਪਣਾ ਅਕਾਲ ਤਖਤ ਦਾ ਹੁਕਮ ਮੰਨ ਕੇ ਪਹਿਰਾ ਦੇ ਰਿਹਾ ਆ, ਉਹਦਾ ਨੌਂ ਐਮ ਐਮ ਦੇ ਨਾਲ ਸਿੱਧਾ ਹਮਲਾ ਕੀਤਾ ਜਾਵੇ ਔਰ ਹਮਲਾ ਉਸ ਬੰਦੇ ਤੋਂ ਜਿਹਦਾ ਪਿਛੋਕੜ ਸਾਰਾ ਚੰਗੀ ਤਰ੍ਹਾਂ ਪੁਲਿਸ ਡਿਪਾਰਟਮੈਂਟ ਐਡਮਿਨਿਸਟ੍ਰੇਸ਼ਨ ਜਾਣਦੀ ਆ। ਗੱਲ ਕਰਨ ਲੱਗਿਆ ਸ਼ਰਮ ਨਹੀਂ ਆਈ। ਇਹ ਕਿਹੜੇ ਨਜ਼ਰੀਏ ਦੇ ਨਾਲ ਕਿਉਂ ਗੱਲ ਕੀਤੀ ਗਈ ਆ? ਕਿਸੇ ਦੇ ਇਸ਼ਾਰੇ ਤੇ ਕੀਤੀ ਗਈ ਆ? ਕੋਈ ਬੰਦਾ ਆਪਣੀ ਜਾਨ ਤੋਂ ਹੱਥ ਧੋ ਬਵੇ ਤੇ ਬਾਅਦ ਵਿੱਚ ਉਹ ਸਮਝੇ ਕਿ ਮੈਨੂੰ ਸਿੰਪਥੀ ਮਿਲ ਜੂਗੀ, ਕਦੀ ਐਸਾ ਦੁਨੀਆ ਦੇ ਵਿੱਚ ਵੇਖਿਆ? ਉਸ ਤੋਂ ਬਾਅਦ ਆ ਮਜੀਠਾ ਜੀ ਵਾਲਾ ਵੇਖ ਲਓ, ਇੱਕ ਆਦਮੀ ਨੇ ਸਾਰਾ ਹੁਣ ਉਹਨਾਂ ਨੂੰ ਇਹ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਪਤਾ ਨਹੀਂ ਲੱਗਦਾ ਕੌਮ ਵਿੱਚ ਜਲਾਦ ਕਿੱਥੋਂ ਪੈਦਾ ਹੋ ਗਏ। ਮੈਂ ਸਮਝਦਾ ਹਾਂ ਇਹ ਤੇ ਮਨੁੱਖਤਾ ਦਾ ਭਲਾ ਕਰਨ ਵਾਲੀ ਕੌਮ ਸੀ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਇਹਦੇ ਵਿੱਚ ਜਲਾਦ ਤੇ ਨਹੀਂ ਸੀ ਹੁੰਦੇ। ਇਹ ਜਲਾਦ ਕਿੱਥੋਂ ਪੈ ਗਿਆ ਹੋ ਗਏ ਨੇ? ਇਹਨਾਂ ਨੂੰ ਰੱਬ ਮਾਫ ਨਹੀਂ ਕਰੂਗਾ ਜਿਸ ਤਰੀਕੇ ਦੇ ਨਾਲ ਇਹ ਲੱਗੇ ਨੇ। ਔਰ ਜਿਹੜੇ ਲੋਕ ਇਸ ਗੱਲ ਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਪਰਮਾਤਮਾ ਉਹਨਾਂ ਦਾ ਨਸਤੋ ਨਬੂਦ ਕਰੇਗੀ, ਮੈਨੂੰ ਪੂਰਨ ਵਿਸ਼ਵਾਸ ਹੈ। ਸੋ ਮੈਂ ਇਹ ਜੋ ਸਾਰਾ ਵਰਤਾਰਾ ਵਾਪਰ ਰਿਹਾ, ਜਿਹੜੀ ਇਸ ਵੇਲੇ ਪੁਲਿਸ ਡਿਪਾਰਟਮੈਂਟ ਆ, ਉਹ ਵੀ ਉਹਨਾਂ ਲੀਹਾਂ ਤੇ ਚੱਲ ਪਿਆ ਜਿਨ੍ਹਾਂ ਦੇ ਉੱਤੇ ਟੈਰਰਿਜ਼ਮ ਵੇਲੇ ਚੱਲਿਆ ਸੀ। ਇਹ ਸਾਰਾ ਦੌਰ ਅਸੀਂ ਉਹ ਵੀ ਆਪਣੇ ਪਿੰਡੇ ਤੇ ਹੰਢਾਇਆ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਜਿਹੜੇ ਨੇ ਅੰਦਰ ਥ੍ਰੈਟ ਨੇ। ਕਈਆਂ ਨੂੰ ਟੈਲੀਫੋਨ ਤੇ ਕਈ ਤਰ੍ਹਾਂ ਦੀਆਂ ਮੈਸੇਜ ਉਹਨਾਂ ਨੂੰ ਆ ਰਹੇ ਆ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਹਾਲਾਤ ਦੇ ਵਿੱਚ ਅਕਾਲੀ ਦਲ ਨੂੰ ਕਿਸ ਤਰੀਕੇ ਨਾਲ ਡੈਮੇਜ ਕਰਨ ਲਈ ਹਰ ਪੱਖ ਦੇ ਉੱਤੋਂ ਜ਼ੋਰ ਲਾ ਲਏ। ਜੇ ਅਕਾਲੀ ਦਲ ਹੁਣ ਇਸ ਵੇਲੇ ਡਾਊਨਫਾਲ ਵਿੱਚ ਆਂਦੇ ਨੇ, ਦੂਜੇ ਬੰਨਿਆਂ ਦੇ ਆ ਖੇਤਰੀ ਪਾਰਟੀ ਤੋਂ ਬਗੈਰ ਸਰਦਾ ਨਹੀਂ, ਫਿਰ ਇਹਨਾਂ ਨੂੰ ਇਹ ਪੁੱਛੋ ਤੁਸੀਂ ਇਹ ਦੋਹਰੀ ਗੱਲ ਕਿਉਂ ਕਰ ਰਹੇ ਜੀ? ਅਕਾਲੀ ਦਲ ਦੇ ਸਾਰੇ ਲੀਡਰਸ਼ਿਪ ਨੂੰ ਮਾਰ ਕੇ ਤੁਸੀਂ ਸਮਝਦੇ ਜੇ ਅਸੀਂ ਨੱਚਦੇ ਫਿਰੀਏ, ਤੁਹਾਨੂੰ ਲੋਕ ਮਾਫ ਨਹੀਂ ਕਰਨਗੇ। ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ, ਲੋਕ ਇਸ ਗੱਲ ਦੇ ਉੱਤੋਂ ਜਿਹੜਾ ਨਤੀਜਾ ਅੱਜ ਸਾਡੇ ਸਾਹਮਣੇ ਆਇਆ, ਜੋ ਕਰਤੂਤ ਅੱਜ ਕੀਤੀ ਆ, ਔਰ ਮੈਂ ਕਹਿੰਦਾ ਆ ਇਹ ਸਰਕਾਰ ਤੇ ਏਜੰਸੀਆਂ ਦੀ ਸ਼ਹਿ ਦੇ ਨਾਲ ਸਾਰਾ ਕੁਝ ਹੋਇਆ, ਕੋਈ ਇਕੱਲਾ ਨਹੀਂ ਕਰ ਸਕਦਾ। ਸਰਦਾਰ ਸੁਖਬੀਰ ਸਿੰਘ ਬਾਦਲ ਵੀਹ ਵਰਾਂ ਡੇਰਾ ਬਾਬਾ ਨਾਨਕ ਗਿਆ, ਕਲਾਨੌਰ ਗਿਆ, ਜਿੱਥੇ ਸਰਦਾਰ ਨਰੈਣ ਸਿੰਘ ਚੌੜੇ ਦਾ ਘਰ ਆ, ਕਦੀ ਉੱਥੇ ਤੇ ਕੋਈ ਗੱਲ ਨਹੀਂ ਹੋਈ। ਅੱਜ ਇੱਥੇ ਗੱਲ ਹੋਣੀ ਸੀ। ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਦੇ ਮੁਤਾਬਕ ਅੱਜ ਦਰਬਾਰ ਸਾਹਿਬ ਦੇ ਵਿੱਚ ਫੇਰ ਗੋਲੀ ਚੱਲ ਗਈ। ਔਰ ਜਿਨ੍ਹਾਂ ਲੋਕਾਂ ਨੇ ਗੋਲੀ ਚਲਾ ਕੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ ਸੀ, ਯਾਰ ਅੱਜ ਉਹ ਲੋਕ ਜਿਹੜੇ ਨੇ ਇਸ ਗੱਲ ਨੂੰ ਸ਼ਾਬਾਸ਼ ਦੇ ਰਹੇ ਨੇ। ਕਿੱਡੀ ਹੈਰਾਨਗੀ ਵਾਲੀ ਗੱਲ ਆ, ਉਹਨਾਂ ਵਾਲੇ ਬੰਨੇ ਕਿਸੇ ਦਾ ਧਿਆਨ ਹੀ ਨਹੀਂ। ਔਰ ਜਿਹੜੇ ਬੰਦੇ ਇਸ ਗੱਲ ਦੀ ਪ੍ਰੋਟੈਕਸ਼ਨ ਕਰਦੇ ਨੇ, ਜਿਹੜੇ ਇਸ ਗੱਲ ਲਈ ਮਰਦੇ ਨੇ, ਜਿਹੜੇ ਧਰਮ ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅੱਗੇ ਸਿਰ ਨਿਵਾਉਂਦੇ ਨੇ, ਅੱਜ ਉਹਨਾਂ ਨੂੰ ਥ੍ਰੈਟ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ। ਇਹ ਕੌਮ ਕਦੀ ਮਾਫ ਨਹੀਂ ਕਰੂਗੀ। ਮੈਨੂੰ ਗੁਰੂ ਰਾਮਦਾਸ ਤੇ ਗੁਰੂ ਨਾਨਕ ਬਾਬਾ ਜੀ ਤੇ ਪੂਰਾ ਭਰੋਸਾ ਆ, ਇਹਨਾਂ ਦਾ ਆਪ ਨੇੜੇ ਹੋ ਕੇ ਨਾਸ ਕਰਨਗੇ। ਕੌਮ ਸਾਥ ਸੁਖਬੀਰ ਸਿੰਘ ਬਾਦਲ, ਮਜੀਠਾ ਜੀ, ਇਹ ਸਾਰੀ ਪਾਰਟੀ ਨੂੰ ਲੈ ਕੇ ਚੜ੍ਹਦੀ ਕਲਾ ਵਿੱਚ ਜਾਣਗੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਅੱਜ ਤੁਹਾਡੇ ਰੂਬਰੂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।